ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਗਲੇ ਅਠਤਾਲੀ ਘੰਟਿਆਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਤੁਸੀਂ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਆਪਣੀ ਸਕਰੀਨ ਤੇ ਦੇਖ ਰਹੇ ਆ ਜੀ। ਤੇ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬੱਦਲਵਾਈ ਵਾਲਾ ਸਿਸਟਮ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਐਂਟਰ ਕਰ ਰਿਹਾ ਸੀਗਾ ਤੇ ਉਹ ਹੁਣ ਜਿਹੜਾ ਪੂਰੀ ਤਰ੍ਹਾਂ ਐਕਟਿਵ ਹੈ। ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਬਣੀ ਹੋਈ ਆ। ਮਾਲਵੇ ਦੇ ਜਿਹੜੇ ਆ ਪੂਰਬੀ ਜ਼ਿਲ੍ਹਿਆਂ ਨੂੰ ਛੱਡ ਕੇ, ਖਾਸ ਕਰ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਬਰਨਾਲਾ, ਮਾਨਸਾ, ਸੰਗਰੂਰ, ਮੋਹਾਲੀ, ਡੇਰਾਬੱਸੀ, ਚੰਡੀਗੜ੍ਹ, ਇਹਨਾਂ ਖੇਤਰਾਂ ਨੂੰ ਛੱਡ ਕੇ ਲਗਭਗ ਸਾਰੇ ਪੰਜਾਬ ਦੇ ਵਿੱਚ ਜਿਹੜੀ ਆ ਬੱਦਲਵਾਈ ਇਸ ਵੇਲੇ ਬਣੀ ਹੋਈ ਆ। ਦਰਮਿਆਨੀ ਤੋਂ ਸੰਘਣੀ ਬੱਦਲਵਾਈ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਮੀਂਹ ਦਾ ਅਲਰਟ ਬਿਲਕੁਲ ਨਹੀਂ ਹੈ ਜੀ, ਬਿਲਕੁਲ ਇਹ ਜਿਹੜਾ ਫੋਕਾ ਸਿਸਟਮ ਹੈ, ਬੱਦਲਵਾਈ ਵਾਲਾ ਸਿਸਟਮ ਹੈ ਤੇ ਮੀਂਹ ਕਿਤੇ ਵੀ ਨਹੀਂ ਪਏਗਾ। ਕਿਤੇ ਕਿਤੇ ਇੱਕ ਦੋ ਥਾਵਾਂ 'ਤੇ ਹੋ ਸਕਦੇ ਆ ਕਿ ਛਿੱਟੇ ਛਰਾਟੇ ਮਾੜੇ ਮੋਟੇ ਕਿਣਮਿਣ ਜਿਹੜੀ ਆ ਹੋ ਸਕਦੀ ਹੈ। ਤੇ ਆਉਣ ਵਾਲੇ ਜਿਹੜੇ ਚੌਵੀ ਘੰਟੇ ਹੋਣਗੇ, ਇਹ ਸਿਸਟਮ ਹੈ ਜਿਹੜਾ ਪੂਰੀ ਤਰ੍ਹਾਂ ਐਕਟਿਵ ਰਹੂਗਾ ਤੇ ਅਠਤਾਲੀ ਘੰਟਿਆਂ ਤੱਕ ਜਿਹੜੀ ਆ ਬੱਦਲਵਾਈ ਇਹ ਇਸੇ ਤਰ੍ਹਾਂ ਬਣੀ ਰਹਿ ਸਕਦੀ ਹੈ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ। ਤੇ ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਦਾ ਜਿਹੜਾ ਅਲਰਟ ਹੈ ਤੇ ਬਰਫ਼ਬਾਰੀ ਜਿਹੜੀ ਆ ਪਹਾੜਾਂ ਦੇ ਵਿੱਚ ਹੋ ਸਕਦੀ ਹੈ। ਤੇ ਇਹਦੇ ਸਦਕਾ ਪੰਜਾਬ ਤੇ ਮੈਦਾਨੀ ਸੂਬੇ ਹਰਿਆਣੇ ਦੇ ਵਿੱਚ ਤੇ ਪੰਜਾਬ ਦੇ ਵਿੱਚ ਜਿਹੜੇ ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ ਤੇ ਜਿਸ ਕਰਕੇ ਜਿਹੜਾ ਆ ਠੰਡ ਦਾ ਦੌਰ ਹੋਰ ਜ਼ਿਆਦਾ ਵੱਧ ਸਕਦਾ ਹੈ। ਧੁੰਦ ਦਾ ਅਲਰਟ ਸੀਗਾ ਜੀ ਅੱਜ ਸਵੇਰੇ, ਹਾਲਾਂਕਿ ਧੁੰਦ ਤੋਂ ਰਾਹਤ ਹੈ। ਬੱਦਲਵਾਈ ਹੋਣ ਕਰਕੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਅੱਜ ਧੁੰਦ ਜਿਹੜੀ ਆ ਕਿਤੇ ਵੀ ਵੇਖਣ ਨੂੰ ਨਹੀਂ ਮਿਲੀ। ਕਿਤੇ ਕਿਤੇ ਹੋ ਸਕਦਾ ਕੁਝ ਖੇਤਰਾਂ ਦੇ ਵਿੱਚ ਧੁੰਦ ਪਈ ਹੋਵੇ, ਜ਼ਿਆਦਾਤਰ ਖੇਤਰ ਆ ਜਿਹੜੇ ਉਹ ਸਾਫ਼ ਹੀ ਸੀਗੇ ਜੀ। ਤੇ ਹੁਣ ਇਹ ਬੱਦਲਵਾਈ ਜਿਹੜੀ ਹੈ ਇਸੇ ਤਰ੍ਹਾਂ ਬਣੂਗੀ ਜੀ। ਆਉਣ ਵਾਲੇ ਜਿਹੜੇ ਤਿੰਨ ਚਾਰ ਘੰਟੇ ਹੋਣਗੇ, ਮਾਲਵੇ ਦੇ ਪੂਰਬੀ ਜ਼ਿਲ੍ਹੇ ਵੀ ਕਵਰ ਹੋਣਗੇ, ਲੁਧਿਆਣਾ, ਪਟਿਆਲਾ, ਫਤਿਹਗੜ੍ਹ ਸਾਹਿਬ, ਸਾਰੇ ਜਿਹੜੇ ਖੇਤਰ ਹੈ ਇਹਨਾਂ ਖੇਤਰਾਂ ਦੇ ਵਿੱਚ ਵੀ ਸੰਘਣੀ ਬੱਦਲਵਾਈ ਜਿਹੜੀ ਆ ਬਣ ਸਕਦੀ ਹੈ ਤੇ ਇਹ ਜਿਹੜੇ ਬੱਦਲਵਾਈ ਹੈ ਅਗਲੇ ਅਠਤਾਲੀ ਘੰਟਿਆਂ ਤੱਕ ਇਸੇ ਤਰ੍ਹਾਂ ਬਣੀ ਰਹੇਗੀ। ਮੌਸਮ ਵਿਭਾਗ ਦੀ ਜੇਕਰ ਅਪਡੇਟ ਮੰਨੀਏ ਤਾਂ ਤੁਹਾਡੀ ਸਕਰੀਨ 'ਤੇ ਹੈ ਜੀ ਜੋ ਮੌਸਮ ਵਿਭਾਗ ਵੱਲੋਂ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ। ਪੰਦਰਾਂ ਦੀ ਸੋਲਾਂ ਦੀ ਗੱਲ ਕਰੀਏ, ਸਤਾਰਾਂ, ਅਠਾਰਾਂ, ਉੱਨੀ, ਵੀਹ, ਯਾਨੀ ਕਿ ਕਿਤੇ ਵੀ ਕੋਈ ਜਿਹੜੇ ਆ ਮੀਂਹ ਝੱਖੜ ਦੀ ਸੰਭਾਵਨਾ ਬਿਲਕੁਲ ਨਹੀਂ ਹੈ। ਹਲਕੇ ਮੀਂਹ ਦਰਜ ਹੋ ਸਕਦੇ ਨੇ, ਕਿਤੇ ਕਿਤੇ ਛਿੱਟੇ ਛਰਾਟੇ ਟਾਵਾਂ ਟਾਵਾਂ ਖੇਤਰਾਂ ਦੇ ਵਿੱਚ ਹੋ ਸਕਦੇ ਆ, ਜਿਵੇਂ ਕਿ ਸੰਘਣੀ ਧੁੰਦ ਤੁਸੀਂ ਦੇਖ ਸਕਦੇ ਹੋ ਇਹ ਪੈ ਸਕਦੀ ਹੈ। ਹਾਲਾਂਕਿ ਅੱਜ ਅਲਰਟ ਸੀਗਾ ਪਰ ਧੁੰਦ ਵੇਖਣ ਨੂੰ ਨਹੀਂ ਮਿਲੀ। ਤੇ ਫਿਲਹਾਲ ਮੌਸਮ ਵਿਭਾਗ ਦਾ ਵੀ ਇਹੀ ਕਹਿਣਾ ਜੀ ਕਿ ਕੋਈ ਵੱਡਾ ਪ੍ਰਭਾਵ ਹੈ ਜਿਹੜਾ ਇਸ ਸਿਸਟਮ ਦੇ ਪ੍ਰਭਾਵ ਹੇਠ ਜਿਹੜੇ ਆ ਮੀਂਹ ਮੂੰਹ ਨਹੀਂ ਆਉਣਗੇ ਤੇ ਮੌਸਮ ਆਪਣਾ ਸਾਫ਼ ਹੀ ਰਹੂਗਾ। ਜਿਵੇਂ ਜਿਵੇਂ ਤਾਜ਼ਾ ਰਿਪੋਰਟਾਂ ਆਉਣਗੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਜੀ। ਚੈਨਲ ਦੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸ਼ੁਕਰੀਆ।